ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਤਿਹ ਪ੍ਰਵਾਨ ਕਰਨੀ ਜੀ। ਦਾਸ ਕੋਲ ਬਾਬਾ ਰਵੀ ਸਿੰਘ ਸਾਰੋਂ ਵਾਲੇ ਪਿਛਲੇ ਦਿਨ ਚੋਲਾ ਸਲਾਈ ਕਰਨ ਵਾਸਤੇ ਪਹੁੰਚੇ ਸੀਗੇ। ਉਹਨਾਂ ਦਾ ਜੀ ਆਪਾਂ ਨੇ ਬਾਣਾ ਚੋਲਾ ਤਿਆਰ ਕਰ ਦਿੱਤਾ, ਬਾਬਾ ਜੀ ਦੇ ਪਾਤਾ। ਬਾਬਾ ਜੀ ਨੇ ਜਿੱਦਾਂ ਦੀ ਫਿਟਿੰਗ ਕਹੀ ਸੀ ਉਦਾਂ ਦੀ ਆਪਾਂ ਤਿਆਰ ਕਰੀ ਆ, ਤੇ ਬਾਕੀ ਬਾਬਾ ਜੀ ਆਪਣੇ ਮੂੰਹ ਨਾਲ ਦੱਸਣਗੇ ਵੀ ਇਹਨਾਂ ਨੂੰ ਕਿਵੇਂ ਜਚਿਆ ਜੀ। ਬਾਬਾ ਜੀ, ਆਪ ਜੀਆਂ ਨੂੰ ਚੋਲਾ ਸਾਹਿਬ ਕਿਵੇਂ ਜਚਿਆ ਜੀ ਆਪ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਸਾਰੀ ਸੰਗਤ ਨੂੰ ਭਾਈ, ਅੱਜ ਪਹੁੰਚੇ ਸੀ ਬਾਬਾ ਗੁਰਜਿੰਦਰ ਸਿੰਘ ਜੀ ਤੋਗਾਵਾਲ ਵਾਲਿਆਂ ਕੋਲ, ਜੋ ਕਿ ਚੋਲੇ ਵਾਲਿਆਂ ਦੇ ਨਾਮ ਨਾਲ ਵੀ ਬਹੁਤ ਮਸ਼ਹੂਰ ਨੇ। ਜਿਸ ਤਰ੍ਹਾਂ ਦਾ ਇਹਨਾਂ ਦਾ ਨਾਮ ਸੁਣਿਆ ਸੀ, ਉਸੇ ਤਰ੍ਹਾਂ ਦੀ ਇਹਨਾਂ ਨੇ ਕੰਮ ਕੀਤਾ ਹੈ। ਬਹੁਤ ਆਸਾਂ ਲਾ ਕੇ ਇਹਨਾਂ ਨੂੰ ਅਸੀਂ, ਕਿਉਂਕਿ ਕਈਆਂ ਤੋਂ ਚੋਲੇ ਸਮਾਉਂਦੇ ਆ, ਪਰ ਦੱਸੀ ਦਾ ਜਿਸ ਤਰ੍ਹਾਂ ਉਸ ਤਰ੍ਹਾਂ ਦੀ ਗੱਲ ਨਹੀਂ ਬਣਦੀ, ਪਰ ਇਹਨਾਂ ਨੇ ਦੱਸਣ ਤੋਂ ਵੀ ਹੋਰ ਵੱਧ ਕੇ ਬਹੁਤ ਖੂਬਸੂਰਤੀ ਦੇ ਨਾਲ ਇਹ ਬਾਣਾ ਤਿਆਰ ਕੀਤਾ ਹੈ, ਜੋ ਤੁਸੀਂ ਪਾਇਆ ਦੇਖ ਸਕਦੇ ਹੋ। ਤੇ ਬਹੁਤ ਹੀ ਸੁਭਾਅ ਵੀ ਬਹੁਤ ਚੰਗਾ ਹੈ, ਤੇ ਜਿਸ ਤਰ੍ਹਾਂ ਬਾਣੇ ਦੇ ਵਿੱਚ ਆਪ ਰਹਿੰਦੇ ਆ, ਉਸੇ ਤਰ੍ਹਾਂ ਬਾਣੇ ਦਾ ਖਿਆਲ ਵੀ ਬਹੁਤ ਰੱਖਦੇ ਆ। ਬਹੁਤ ਹੀ ਜ਼ਿਆਦਾ ਮਰਿਆਦਾ ਦੇ ਨਾਲ ਇਹ ਬਾਣਾ ਤਿਆਰ ਕਰਦੇ ਆ। ਬੇਨਤੀ ਹੈ ਸਾਰੇ ਗੁਰਸਿੱਖ ਪਿਆਰਿਆਂ ਨੂੰ, ਜਿਹੜੇ ਭਾਈ ਬਾਣਾ ਪਾਉਂਦੇ ਹੋ, ਜਿੱਥੇ ਤੁਸੀਂ ਹੋਰਾਂ ਤੋਂ ਚੋਲੇ ਸਮਿਆ ਕੇ ਵੇਖੇ ਐ, ਉਸ ਤਰ੍ਹਾਂ ਇੱਕ ਵਾਰ ਜ਼ਰੂਰ ਮੌਕਾ ਬਾਬਾ ਗੁਰਜਿੰਦਰ ਸਿੰਘ ਜੀ ਨੂੰ ਵੀ ਦਿਓ, ਵੇਖਿਓ ਰੂਹ ਖੁਸ਼ ਹੋ ਜਾਵੇਗੀ। ਅਸੀਂ ਵੀ ਆਪਣੇ ਚੋਲੇ ਲੈ ਕੇ ਚੱਲੇ ਆ ਤੇ ਬਹੁਤ ਹੀ ਜ਼ਿਆਦਾ ਆਨੰਦ ਆਇਆ। ਚੋਲਾ ਪਾਇਆ ਹੋਇਆ ਤੁਸੀਂ ਵੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਆ ਬਾਬਾ ਜੀ ਪਿੱਛੋਂ ਤੀਰਾ ਦਿਖਾ ਦਿਓ, ਜਿਵੇਂ ਆਪਾਂ ਦਿਖਾਉਣੇ ਹੁੰਦੇ ਵੀਡੀਓ 'ਚ। ਆਹ ਫਿਟਿੰਗ ਇਹਨਾਂ ਨੇ, ਇਹ ਜਿਹੜੇ ਇਹਨਾਂ ਦੇ ਚੋਲੇ ਸੀ ਨਾ ਮੇਰੇ ਲਈ ਜਿੱਦਣ ਪਾ ਕੇ ਆਏ ਨੇ, ਉਹ ਜ਼ਿਆਦਾ ਹੀ ਖੁੱਲੇ ਸੀਗੇ। ਤੇ ਫਿਰ ਇਹਨਾਂ ਨੂੰ ਮੈਂ ਕਿਹਾ, ਮੈਂ ਤੁਸੀਂ ਸਟੇਜਾਂ ਤੇ ਜਾਂਦੇ ਹੋ ਬਾਬਾ ਜੀ, ਤੁਸੀਂ ਥੋੜਾ ਜਿਹਾ ਫਿਟਿੰਗ ਦੇ ਬਾਣੇ ਪਾਓ। ਫਿਰ ਇਹਨਾਂ ਦੇ ਬਾਣਾ ਪੂਰਾ ਵਧੀਆ ਫਿਟਿੰਗ ਦਾ ਬਣਾ ਕੇ ਦਿੱਤਾ ਜੀ, ਤੇ ਇਹਨਾਂ ਦਾ ਵੀ ਮਨ ਖੁਸ਼ ਹੋ ਗਿਆ। ਤੇ ਬਾਬਾ ਜੀ ਨੇ ਬੇਨਤੀ ਕੀਤੀ ਆ, ਆਪਾਂ ਹੀ ਬੇਨਤੀ ਕਰਦੇ ਆ ਜੀ ਵੀ ਵੱਧ ਤੋਂ ਵੱਧ ਸਿੰਘ ਆਪਣੇ ਨਾਲ ਜੁੜਨ। ਬਾਕੀ ਕੋਰੀਅਰ ਵੀ ਆਪਣੇ ਕੋਲ ਸਿਸਟਮ ਹੈਗਾ ਗਾ। ਕਈ ਵਾਰ ਸਿੰਘ ਬਾਹਰੋਂ ਫੋਨ ਕਰਦੇ ਨੇ, ਫੋਨ ਕਰ ਦਿੰਦੇ ਨੇ, ਪਰ ਉਹਨਾਂ ਦਾ ਕੱਪੜਾ ਨਹੀਂ ਪਹੁੰਚਦਾ। ਉਹਨਾਂ ਨੂੰ ਬੇਨਤੀ ਆ ਤੇ ਕੱਪੜਾ ਆਪਾਂ ਇੱਥੋਂ ਸ਼ਹਿਰੋਂ ਲੈ ਕੇ ਉਹਨਾਂ ਤੱਕ ਆਪਾਂ ਚੋਲਾ ਸਿਮ ਕੇ ਉਹਨਾਂ ਦਾ ਜਿਹੜਾ ਮੇਚਾ ਗਾ ਉਹ ਉੱਥੋਂ ਦੇ ਦਰਜੀ ਤੋਂ ਲੈ ਕੇ ਉਹਨਾਂ ਤੱਕ ਪਹੁੰਚਾਇਆ ਜਾਏਗਾ ਜੀ। ਸੋ ਬੇਨਤੀ ਆ ਵੱਧ ਤੋਂ ਵੱਧ ਸਿੰਘ ਜੁੜੋ, ਤੇ ਆਪਾਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਬੱਚਿਆਂ ਨੂੰ ਸਿੰਘਣੀ ਨੂੰ ਤਿਆਰ ਕਰ ਰਿਹਾਗਾ। ਤੇ ਹੁਣ ਹੌਲੀ ਹੌਲੀ ਚਲੋ ਮਹਾਰਾਜ ਨੇ ਕਿਰਪਾ ਕੀਤੀ ਹੈ, ਬੱਚਿਆਂ ਦਾ ਵੀ ਹੱਥ ਖੁੱਲ ਗਿਆ। ਅਸੀਂ ਹੌਲੀ ਹੌਲੀ ਥੋੜਾ ਟਾਈਮ ਲੱਗਣਾਗਾ ਵੀ ਘਰ ਬਹਿ ਕੇ ਹੀ ਕੰਮ ਕਰਾਂਗੇ। ਸਾਨੂੰ ਵਧੀਆ ਲੱਗਿਆ ਵੀ ਨਾਲੇ ਤਾਂ ਕਿਸੇ ਦੀ ਟੈਨਸ਼ਨ ਨਹੀਂ, ਆਪਣੇ ਘਰ ਬਹਿ ਕੇ ਨਾਲੇ ਤੇ ਘਰ ਸਾਂਭਿਆ ਜਾਣਾ ਤੇ ਨਾਲੇ ਬੱਚੇ ਇੱਕ ਥਾਵੇਂ ਪੜ੍ਹ ਲੈਣਗੇ। ਸੋ ਵੱਧ ਤੋਂ ਵੱਧ ਸਿੰਘਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸਾਥ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।